ਦੀਨਾ ਮੇ ਤੁਹਾਡਾ ਜੀ ਡਾਕਟਰ ਮੁਹੰਮਦ ਅਜ਼ੀਜ਼ ফারুকੀ ਅੱਜ ਤੁਸੀਂ ਇੰਡੀਆ ਵਿੱਚ ਪਹੁੰਚੇ ਹੋ ਕਿੱਦਾਂ ਲੱਗ ਰਿਹਾ ਤੁਹਾਨੂੰ ਕਿਵੇਂ ਦੀ ਮਹਿਮਾਨ ਨਵਾਜ਼ੀ ਹੋਈ ਹੈ ਮਾਸ਼ਾਅੱਲਾ ਮੈਂ ਪਹਿਲ ਵੀ ਅਰਜ਼ੀ ਕੀਤੀ ਹੈ ਕਿ ਉਥੋਂ ਊਟਾਰੀ ਬਾਡਰ ਤੋਂ ਲੈ ਕੇ ਅਮਰਦਸਰ ਤੱਕ ਅਮਰਦਸਰ ਤੋਂ ਲੈ ਕੇ ਫਤੇਗੜ ਤੇ ਸਰਹੰਦ ਸ਼ਰੀਫ ਤੱਕ ਹਰ ਤਰ੍ਹਾਂ ਦੀ ਮੁਹੱਬਤ ਤੇ ਚਾਹਤ ਮਿਲੀ ਹੈ ਜਿਸ ਕਦਰ ਕਿ ਅਸੀਂ ਲਫ਼ਜ਼ਾਂ ਵਿੱਚ بیان ਨਹੀਂ ਕਰ ਸਕਦੇ ਇਸ ਲਈ ਮਹਿਸੂਸ ਹੋਇਆ ਜੀ ਸਾਡੀ ਬਰਾਦਰੀ ਦੇ ਕੋਲ ਲੋਕੋਆਂ ਨੇ ਬੋਲ ਆ ਗਏ ਹਨ ਹਰ ਕਦਮ ਤੇ ਚਾਹਤ ਮੁਹੱਬਤ ਇਖਲਾਸ ਉਹ ਹਰ ਤਰ੍ਹਾਂ ਦਾ نصیਬ ਹੋਇਆ ਅਸੀਂ ਦੁਆ ਕਰਦੇ ਹਾਂ ਕਿ ਜਿਹੜੀ ਮਹੱਤਾਨੀ ਇਹਦੇ ਤੋਂ ਹੋਰ ਜ਼ਿਆਦਾ ਆਜ਼ਾਫਾ ਹੋਵੇ ਇੱਕ ਕੋਸ਼ੇ ਦੇ ਨੇੜੇ ਹੋ ਕੇ ਅਸੀਂ ਜਿਹੜੇ ਬਹੁਤ ਮਸਾਇਲ ਉਹਨਾਂ ਨੂੰ ਵੀ ਹੱਲ ਕਰੀਏ ਤੇ ਦੇਖੋ ਜਿਹੜੇ ਐਮਐਸਬੀ ਸਾਡੀਆਂ ਸ਼ਖਸੀਅਤ ਨੇ ਬਾਬਾ ਗੁਰੂ ਨਾਨਕ ਸਾਹਿਬ ਜਗਦਰ ਧਲਵਸਾਨੀ ਨੇ ਇਸੇ ਤਰ੍ਹਾਂ ਜਿਹੜਾ ਭੋਖਾ ਜ ਗਰੀਬ ਨਿਵਾਸ ਨੇ ਇਹਨਾਂ ਦਾ ਜਿਹੜਾ ਪੈਗਾਮ ਮੁਹੱਬਤ ਤੇ ਚਾਹਤ ਹੈ ਸਾਰੀ مخلوਦ ਦੀ ਖidmat ਤੇ ਭਲਾਈ ਦੇ ਉਹ ਅਸੀਂ ਲਾਲ ਕੇ ਜਿਹੜਾ ਪੂਰੀ ਦੁਨੀਆ ਚ ਤੇ ਲਾਈਏ ਸਾਰੇ ਇੱਕ ਹੋ ਕੇ ਅਸੀਂ ਸਾਰੇ ਇਨਸਾਨੀਏ ਦੇ ਵਿੱਚ ਮੁਹੱਬਤ ਤੇ ਪਿਆਰ ਦਰਸਾਉਂਦੇ ਪਹਿਲੀ ਵਾਰ ਹੈ ਕਿ ਜਨਰਲ ਹਾਈ ਕਮਿਸ਼ਨਰ ਹਾਈ ਰਿਪੋਰਟ ਜਿਹੜਾ ਵਿਜ਼ਨ ਨੂੰ ਲੈ ਕੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਦੋਨੇ ਦੇਸ਼ਾਂ ਨੇ ਹਾਈ ਕਮਿਸ਼ਨਰ ਉਹੋ ਤਰੀਕ ਮੈਚ ਕਰਾਂਗੇ ਕਿ ਇਹਦੇ ਵਿੱਚ ਆਸਾਨੀ ਤੇ ਨਰਮੀ ਪੈਦਾ ਕੀਤੀ ਜਾਏ ਕਿਉਂਕਿ ਬਹੁਤ ਸਾਰੇ ਲੋਕ ਚਾਹਤ ਰੱਖਦੇ ਨੇ ਕਿ ਸਾਨੂੰ ਮੌਕਾ ਮਿਲੇ ਸੀ ਆਪਕੇ ਬidurga ਦੀਆਂ ਆਸਥਾਨੀਆਂ ਤੇ ਉਹਨਾਂ ਦੇ ਮਜ਼ਾਰਾ ਤੇ ਜੈਲੀ ਜਿਸ ਦਾ ਬਹੁਤ ਸਾਰੀ ਸਾਢੇ 6 ਬਰਾਦਰੀ ਜਿਹੜੇ ਨੇ ਜਿੱਦ ਨੇ ਸਾਢੇ 22 ਨੇ ਉਹਨਾਂ ਦੀ ਖਾਹਿਸ਼ ਹੁੰਦੀ ਹੈ ਬਾਬਾ ਗੁਰੂ ਨਾਨਕ ਉਹਨਾਂ ਦੇ ਅਸੀਂ ਤਮਾਮ ਜਨਮ ਭੂਮੀ ਤੇ ਵੀ ਜਾਈਏ ਪੰਜਾ ਸਾਹਿਬ ਵੀ ਜਾਈਏ ਧੀਗਰ ਮਸਕੀ ਮੁਕਾਮਾਂ ਤੇ ਜਾਈਏ ਇਸੇ ਤਰ੍ਹਾਂ ਪਾਕਿਸਤਾਨ ਦੇ ਸਾਰੇ ਮੁਸਲਮਾਨ ਮੇਰਾ ਫਕੀਰਾਂ ਨੂੰ ਮੰਨਣਾ ਲਾੜੀ ਨੇ ਉਹਨਾਂ ਦਾ ਵੀ ਦਿਲ ਕਰਦਾ ਹੈ ਦਿੱਲੀ ਸ਼ਰੀਫ ਅਜਨੇ ਸ਼ਰੀਫ ਸਰਹੰਦ ਸ਼ਰੀਫ جتے جتے اللہ والے رہن دے نیتے وہ تے اسی حاضری دیئے وہ اس محبت اخلاص تے جذبے نو زیادہ پروان چڑھان اگر کوئی ٹیکنیکل یا سکورٹی معاملات نے انو باہمی دونوں کو انتا رل کے انو اصل دیکنال حل کرن تاکہ کہ جان مال عزت آبی تحفظ ہوئے یہ جی محبت اخلاص تے جذبے بھی اگر اگر وطن تے زیادہ تو زیادہ ساری ایک دوسرے سے قربت پیدا ہو سکتا ہے

ਦੋਨੇ ਦੇਸ਼ਾਂ ਦੀ ਆਵਾਮ ਨੂੰ ਕੀ ਸੁਨੇਹ ਦੇਣਾ ਚਾਹੋਗੇ ਦੋਨੋਂ ਠੀਕ ਹੈ ਮਾਸ਼ਾਅੱਲਾ ਆਪਸ ਵਿੱਚ ਭਾਈਚਾਰੇ ਸੇ ਰਹੇ ਕਾਕਰ ਕਰ ਬੜਾ ਬੰਦ ਸਰ ਨਾ ਜਾਓ ਜਿਹੜਾ ਹੋ ਬਾਏ ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਅੱਜ ਮਾਤਾ ਗੁਰਜੀ ਕਾਲਜ ਦੇ ਵਿਹੜੇ ਵਿੱਚ ਜੋ ਪਾਕਿਸਤਾਨ ਤੋਂ ਜਥਾ ਹੈ ਰੂਜਾ ਸ਼ਰੀਰ ਵਿੱਚ ਨਮਸਕਾਰ ਹੋਣ ਲਈ ਉਹਨਾਂ ਨੂੰ ਬੁਲਾ ਕੇ ਇੱਥੇ ਉਹਨਾਂ ਦਾ ਮਾਣ ਤੇ ਸਤਿਕਾਰ ਕੀਤਾ ਬੜੀ ਖੁਸ਼ੀ ਹੋਈ ਵੀ ਸਾਰੇ ਜਥੇ ਦੇ ਨਾਲ ਸੰਪਰਕ ਹੋਇਆ ਔਰ ਉਹਨਾਂ ਨੂੰ ਵੀ ਮਾਣ ਸਤਿਕਾਰ ਮਿਲਿਆ ਵੀ ਉਹਨਾਂ ਨੇ ਹਿੰਦੁਸਤਾਨ ਦੀ ਧਰਤੀ ਤੇ ਆ ਕੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਦਾ ਐਂਟਰਟੇਨਮੈਂਟ ਹੋਈ ਚਾਹ ਪਾਣੀ ਪੀਤਾ ਉਹਨਾਂ ਨੇ ਔਰ ਸਾਰਿਆਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਹੋਇਆ ਬਾਪੇ ਨਹੁਰਾ ਗਿਆ ਹਾਂਜੀ ਰਾਜੀ ਵਾਹਿਗੁਰੂ ਜੀ ਕਾ ਖਾਲਸਾ ਰਾਹਿਗੁਰੂ ਜੀ ਕੀ ਫਤਿਹ ਅੱਜ ਹਰੇਕ ਸਾਲ ਦੀ ਤਰ੍ਹਾਂ ਪਾਕਿਸਤਾਨ ਤੋਂ ਜੋ ਫਰੂਜਾ شریف ਦੇ ਵਿੱਚ ਦਰਸ਼ਨ ਕਰਨ ਲਈ ਆਏ ਨੇ ਔਰ ਮੈਂ ਦੋਨਾਂ ਸਰਕਾਰਾਂ ਦਾ ਭਾਰਤ ਸਰਕਾਰ ਦਾ ਤੇ ਪਾਕਿਸਤਾਨ ਸਰਕਾਰ ਦਾ ਤਲਬਾਦ ਕਰਦਾ ਔਰ ਅਪੀਲ ਵੀ ਕਰਦਾ ਆਪ ਤੁਹਾਡੇ ਰਾਹੀਂ ਕਿ ਜਦੋਂ ਵੀ ਅਸੀਂ ਵੀਜੇ ਦੀ ਮੰਗ ਕਰਦੇ ਆ ਤਾਂ ਜਰੂਰ ਜਿੰਨੇ ਵੀਜੇ ਸਾਨੂੰ ਚਾਹੀਦੇ ਨੇ ਉਹਨੇ ਦਿਆ ਕਰਨ ਤੇ ਪਾਕਿਸਤਾਨ ਵਾਲਿਆਂ ਨੂੰ ਜਿੰਨੇ ਚਾਹੀਦੇ ਨੇ ਉਹਨੇ ਬੀਜੇ ਦਿਆ ਕਰ ਲਾ ਔਰ ਮੈਂ ਸਮੂਚੀ ਆਈ ਜਿਹੜੀ ਸੰਗਤ ਆ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਤੋਂ ਉਹਨਾਂ ਦਾ ਕੋਟੜ-ਕੁਟ ਧੰਨਵਾਦ ਕਰਦਾ ਵੈਗਲਜੀਕਾ ਖਲਸਾ ਵਾਹਿਗੁਰੂ